ਹਾਂ ਜੀ ਮਨਕੀ ਸਾਹਿਬ ਜਿਮਣੀ ਚੋਣਾ ਨੇ ਤੁਸੀਂ ਇੰਚਾਰਜ ਕੇ ਕਿਸ ਤਰੀਕੇ ਨਾਲ ਪਛਾਤਾ ਚੱਲ ਰਿਹਾ ਜਿਮਣੀ ਚੋਣਾ ਮੈਂ ਜੀ ਜਿਮੀ ਚੋਣ ਦਾ ਪਛਾਤਾ ਮੈਂ ਤੇ ਦੇਦਾ ਬਾਬਾ ਨਾਨਕ ਦਾ ਚਾਹਦਿਆ ਜੀ ਉੱਥੇ ਅਸੀਂ ਪਹਿਲੇ ਗੇਟ ਦੀ ਜਿਹੜੀ ਆਪਣੀ ਸਾਡੀ ਕੰਪਲੀਟ ਕਰਦੀਆਂ ਕੈਂਪੇਨ ਉਹ ਅਸੀਂ ਦੁੱਧੇ ਗੇਟ ਚ ਕਰਦੇ ਸਾਡੇ ਮੰਨਤ ਪਾਸੋਂ ਤੱਕ ਦੁੱਧੇ ਗੇਟ ਦੀ ਸਾਡੀ ਕੈਂਪੇਨ ਜਰੀਆ ਉਹ ਕੰਪਲੀਟ ਹੋ ਗਈ ਜੀ ਉਦੋਂ ਤੋਂ ਬਾਅਦ ਅਸੀਂ ਜਗੇਟ ਦੀ ਕਰਾਂਗੇ ਜਿਹੜੇ ਲਾਸਟ ਵਾਲੇ 2 ਦਿਨਾਂ 17 18 20 ਉਹਦੋਂ ਅਸੀਂ ਪਹਿਲੇ ਜਿਹੜਾ ਵੱਡੇ ਲੈਵਲ ਤੇ 30ਵਾਂ ਗੇਟ ਜਿਹੜਾ ਕੰਪਲੀਟ ਕਰਾਂਗੇ ਔਰ ਜਿੰਨਾ ਵਧੀਆ ਰਿਸਪੌਂਸ ਇਹਦੇ ਤੋਂ ਮਿਲਿਆ ਦੇਖੇ ਸੱਭਾ ਸਬਕ ਇਸ ਵਿੱਚ ਦਾ ਬਹੁਤ ਵੱਡੀ ਗਿਣਤੀ ਦੇ ਵਿੱਚ ਨਾਲ ਆ ਚੰਗੇ ਵੀ ਬੰਦੇ ਬੰਦੇ ਆ ਚੰਗੇ ਬੰਦੇ ਆ ਸਸੂਕਾ ਦੇ ਬੰਦੇ ਐਨ ਜੀਓ ਵਗੈਰਾ ਸਭ ਉਹਦਾ ਇੱਕ ਕਾਰਨ ਹੈ ਕਿ ਜਦ ਮੇਲੇ ਕਾਂਗਰਸ ਦੇ ਉਮੀਦਵਾਰ ਸੁਖੀ ਹੰਦਵਾਲਾ ਜੀ ਪਰਵਾਦਵਾਦ ਜਿਹੜਾ ਬਹੁਤ ਹੈਵੀ ਮੁੱਦਾ ਉੱਥੇ ਇੱਕੋ ਮੁੱਦੇ ਦੇ ਲੈਕਚਰ ਹੋ ਰਹੀ ਹੈ ਕਿ ਲੋਕਾਂ ਦਾ ਫਿਰ ਪਰਵਾਦਾ ਇਸੇ ਪਰਵਾਦ ਨੂੰ ਜਿਹੜਾ ਪਿਛਲੇ 50 55 ਸਾਲ ਤੋਂ ਕਬਜ਼ਾ ਕਰਕੇ ਬਿਠਾ ਹוסਦ ਕੀਤੇ ਇਹਨਾਂ ਨੂੰ ਮੌਕਾ ਦੇਣਾ ਕਿ ਨਵੇਂ ਬੰਦੇ ਨੂੰ ਮੌਕਾ ਇਹਦੇ ਤੇ ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਆ ਕਿ ਦੇਖ ਲੈ ਅਸੀਂ ਪਰੰਨ ਲਮਾਚੇ ਦੇਖ ਲੈ ਉਹ ਜਿਹੜਾ ਹੰਟੜਵਾਦ ਆਦਾ ਰਈਆ ਸੁਖੀ ਹੰਦਵਾਲਾ ਜੀ ਅਬ ਸਰਵਤ ਹੈ ਯਾ ਡੀਸੀ ਦਾ ਕਿਦਾਂ ਬੋਲਦਾ ਤੂੰ ਕਈ ਜਣਾਂ ਦੀਆਂ ਵੀਡੀਓ ਦੇਖਿਆ ਕੋਈ ਐਸਐਸਬੀ ਦਾ ਕਿਦਾਂ ਬੋਲਦਾ ਵੀ ਦੇਖਿਆ ਉਹਦਾ ਸਮਝ ਕਿਦਾਂ ਬੋਲਦਾ ਉਹ ਵੀ ਤੂੰ ਦੇਖਿਆ ਪਰ ਉਹ ਜਿਹੜਾ ਲੋਕਾਂ ਦਾ ਬੋਲਦਾ ਉਹ ਮੈਨੂੰ ਬਹੁਤ ਮਾੜੀ ਗੱਲ ਲੱਗੀ ਕਿ ਲੋਕਾਂ ਦਾ ਉੱਚਾ ਬੋਲਣਾ ਜਿਹੜਾ ਉਹ ਠੀਕ ਨਹੀਂ ਸੋ ਅਸੀਂ ਜਿਹੜਾ ਬਬਾ ਨਾਨਕ ਬਹੁਤ ਵੱਡੀ ਗਿਣਤੀ ਦੇ ਨਾਲ ਜਿਹੜਾ ਉਹ ਜਿੱਤਾਂ ਕਿ ਇਹ ਵੀਡੀਓ ਮਾਰੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕੇਜਰੀਵਾਲ ਸਾਹਿਬ ਨੂੰ ਬਹੁਤ ਬੁਰੀ ਤਰ੍ਹਾਂ ਨਾਲ ਬੋਲ ਰਹੇ ਨੇ ਬਹੁਤ ਵੱਖਰੇ ਤਰੀਕੇ ਨਾਲ ਸੰਤਾਪੀ ਕਰਦੇ ਮੈਂ ਮੈਂ ਤਾਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਕਿ ਦੇਖੋ ਇਹ ਜਿਹੜੇ ਲੋਕ ਆ ਅਸੀਂ ਗਰੀਬ ਘਰਾਂ ਚੋਂ ਜੰਮੇ ਪਲੇ ਵਕਤ ਮੇਰਾ ਫਾਦਰ ਹੈ ਨਹੀਂ ਮੇਰੀ ਮਾਤਾ ਹੈਗੀ ਪੰਜਾਂ ਮੇ ਸਾਹ ਅੱਜ ਵੀ ਮਿੰਨੂ ਰੋਜ਼ ਸਿੱਖਾਦੇਗੇ ਬੋਲ ਵੀ ਆਪੇ ਬੇਟਾ ਕਿਸ ਦੇ ਖਿਲਾਫ ਨਹੀਂ ਬੋਲਣਾ ਮਾੜਾ ਚੰਗਾ ਨਹੀਂ ਬੋਲਣਾ ਮਿੰਨੂ ਦੀ ਸਭ ਲੱਗੀ ਕਿ ਇਹਨਾਂ ਨੂੰ ਪਾਲਣ ਪੋਸਣ ਕਿੱਦਾਂਗਾ ਇਹਨਾਂ ਦੀ ਮਾਂ ਨੇ ਇਹਨਾਂ ਦੇ ਪਿਓ ਨੇ ਇਹਨਾਂ ਨੂੰ ਬੋਲਣ ਦੀ ਇਜਾਜ਼ਤ ਕਿਉਂ ਦਿੱਤੀ ਮੈਨੂੰ ਇਹ ਹੀ ਦੀ ਸਮਝ ਲੱਗੀ ਕੀ ਬੰਦੇ ਕਿੰਦੇ ਜੀ ਸਾਡਾ ਬਾਪ ਜਿਹੜਾ ਸਾਬਕਾ ਮੰਤਰੀ ਜੀ ਸਾਬਕਾ ਐਮਐਲਏ ਦੀ ਫਲਾਣਾ ਹੀ ਧੀਮਾ ਸੀਗੇ ਸਿਖੇ ਸਰਦਾਰ ਸੰਦੂਸਰ ਜੀ ਦਾ ਵਾ ਬੜੀਆ ਬੰਦੇ ਸੀਗੇ ਬੱਟ ਇਹਨਾਂ ਦੀ ਬੋਲਚਾਲ ਜਿਹੜੀ ਇੱਥੋਂ ਤੱਕ ਇਹਦੇ ਭਰਾ ਜਿਹੜੇ ਨਿੰਦਰ ਜੀ ਤੋਂ ਨਹੀਂ ਉਹਨਾਂ ਦੀ ਬੋਲਚਾਲ ਤੇਰੀ ਬੋਲਚਾਲ ਦਾ 100 ਗੁਣਾ ਦਾ ਫਰਕ ਹੈ ਉਹ ਚੰਗਾ ਲੋਕਾਂ ਦਾ ਬੋਲਦਾ ਬੜੀਆ ਅੰਦਾਜ਼ੀ ਤੇ ਪਰ ਇਹਦੀ ਬੋਲਚਾਲ ਜਿਹੜੀ ਸਰ ਮੈਂ ਤਾਂ ਦੇਖਿਆ ਕੀ ਬੋਲੀਏ ਤੋ ਕੈਡਰੀਅਲ ਨੈਸ਼ਨਲ ਪਾਰਟੀ ਦਾ ਲੀਡਰ ਹੈ ਕੇ ਦੀ ਆ ਦੇਖਣਾ ਬਲ ਕਹਿੰਦਾ ਤਾਨੂੰ ਵੇਹ ਸੰਗ ਹੋਣੀ ਚਾਹੀਦੀ ਆ ਉਹ ਬੜਾ ਗਲਤ ਬਿਲਕੁਲ ਕੇ ਦੱਸੇ ਵੀਡੀਓ ਸੁਣੀ ਲਈ ਮਿਲ ਕੇ ਦੱਸਿਆ ਕਿ ਵੀਡੀਓ ਬੜਾ ਗਲਤ ਬੋਲਦਾ ਸੋ ਇਹਨਾਂ ਨੂੰ ਮੈਂ ਮੈਂ ਕਹੂੰਗਾ ਕਿ ਇਹਨਾਂ ਨੇ ਕੋਈ ਤਮੀਜ਼ ਨਹੀਂ ਸਿੱਖੀ ਮਾਪਿਆਂ ਕੋਲ ਐਜੂਕੇਸ਼ਨ ਨਾਲੋਂ ਮਾਪਿਆਂ ਦੀ ਜਿਹੜੀ ਐਜੂਕੇਸ਼ਨ ਹੁੰਦੀ ਆ ਨਾ ਬੱਚੇ ਲਈ ਉਹ ਸਭ ਤੋਂ ਅਹਿਮ ਹੁੰਦੀ ਆ ਤੇ ਮੈਨੂੰ ਲੱਗਦਾ ਕਿ ਇਹਨਾਂ ਦੇ ਮਾਪਿਆਂ ਕੋਲ ਜ਼ਿਆਦਾ ਤਮੀਜ਼ ਮਿਲੀ ਜੀ ਤੇ ਜਾਣ ਮੈਂ ਨਹੀਂ ਇਹ ਐ ਬਲੋਕ ਵਾਲਾ ਪਰ ਮਾਪਰ ਉਹ ਤਾਂ ਇਹ ਬੋਲਦੇ ਹੋਣਗੇ ਜੰਮ ਦੇ ਜੋ ਇਹ ਲੋਕਾਂ ਨੂੰ ਬੋਲਦੇ ਸੋ ਕੋਈ ਵੀ ਬੋਲਣ ਦੋ ਦੋ ਤੇਰੀ ਸਾਹਬ ਜੇ ਜੋ ਕਹਿ ਠੀਕ ਹੈ ਸੱਚ ਕਹਿ ਲੱਗਦਾ ਇੱਕ ਸ਼ਰਦਾਬੀ ਤੇ ਕੰਟਰੋਲ ਕਰਨਾ ਚਾਹੀਦਾ ਮੈਂ ਬਿਲਕੁਲ ਸਹਿਤ ਉਹਦਾ ਦੀ ਸ਼ਰਦਾਬੀ ਜਿਹੜੀ ਹੈ ਏਡੀ ਨੀਵੇਂ ਲੈਵਲ ਦੀ ਮੈਂ ਆਸ ਵੀ ਨਹੀਂ ਕਰਦਾ ਇਸ ਲੈਵਲ ਦਾ ਬੰਦਾ ਐਮਐਲਏ ਬਣਨਾ ਚਾਹੀਦਾ ਐਮਪੀ ਬਣਨਾ ਚਾਹੀਦਾ ਬਿਵਾਸਪੋ ਦੇ ਲੋਕਾਂ ਨੇ ਕਿਦਾਂ ਚੁਰਤਾ ਐਦਾਂ ਦੇ ਬੰਦਿਆਂ ਨੂੰ ਜਿਹਨਾਂ ਨੂੰ ਤਬੀਰ ਹੀ ਨਹੀਂ ਆ ਬੋਲਣ ਦੀ ਕਿਹਨਾਂ ਡੀਸੀ ਨਾਲ ਕਿਹਦਾ ਬੋਲਦਾ ਤੂੰ ਵੀਡੀਓ ਦੇਖੀ ਐਸਐਲਪੀ ਨਾਲ ਕਿਹਦਾ ਬੋਲਦਾ ਜਾਂ ਤੂੰ चुनिया मैंबर है तेन मैं पता ही नहीं कि बोला तो जिदा गुंडे बोलते बदमाश बोलते उदा बोली जाने तो भी, अग, अग, मैं ही तो हाँ मेरे अफसर नहीं कोई आखे लगता को गलत करता अफसर मेरे को बड़े रईट है सुखजी तो राइट है। ने एम पी ने कुछ भी देख के अफसर नहीं आखे लगता कंपलेट करो कोई गलत पर बोलते हो गलत बोलते भीडियो बना के पाए ਸਰ ਕੀ ਕੀ ਜਹਾਜ ਉਹਦੇ ਲੋਕਾਂ ਨੂੰ ਕਿ ਪੰਜਾਬ ਦੇ ਮਤਲਬ ਮੁਲਤੀ ਤੇ ਐਮਪੀ ਇੱਜਾ ਦੇ ਇਦਾਂ ਦੀ ਉਹਨਾਂ ਦੀ ਬੋਲੀ ਹੈ ਗਲਤ ਹੈ ਸਰ ਬਹੁਤ ਮਾੜਾ ਬੋਲਦੇ